ਹੋ ਜਿੰਦ ਮਾਹੀ ਜੇ ਚੱਲਿਆ, ਜੇ ਜਿੰਦ ਮਾਹੀ ਚੱਲਿਆ ਸਕੂਲ ਪੜ੍ਹਾਉਣ, ਸਕੂਟਰ ਕੱਢ ਲਈਂ ਓਏ, ਸਕੂਟਰ ਕੱਢ ਲੈ, ਲੱਗੀ ਮੈਂ ਆਉਣ। ਜਮਾਤਾਂ ਇਕੱਠੀਆਂ ਹੀ ਨੇ, ਜਮਾਤਾਂ ਇਕੱਠੀਆਂ ਲਗਾ ਕੇ ਆਈਏ ਸ਼ਾਮ ਨੂੰ ਸਬਜ਼ੀ ਓਏ, ਸ਼ਾਮ ਨੂੰ ਸਬਜ਼ੀ ਬਣਾਉਂਦਿਆਂ ਗਾਈਏ ਵੇ। ਇੱਕ ਪਲ ਬਹਿ ਜਾਣਾ, ਇੱਕ ਪਲ ਬਹਿ ਜਾਣਾ ਮੇਰੇ ਕੋਲ ਵੇ, ਤੇਰੇ ਮਿੱਠੜੇ ਲੱਗਦੇ ਬੋਲ। ਪਈਆਂ ਬਹੁਤ ਨੇ ਤਿਆਰੀਆਂ ਅਜੇ, ਪਿਸ਼ੌਰੋਂ ਜੁੱਤੀ ਆਈ ਨੀ ਤੇ ਪੱਗ ਵੀ ਰੰਗਾਈ ਨੀ। ਹਾਲੇ ਕਾਫੀ ਇੰਤਜ਼ਾਮ ਕਰਨੇ, ਤਰੀਕਾਂ ਨੇੜੇ ਆ ਗਈਆਂ ਤੇ ਸਾਹੇ ਚਿੱਠੀ ਪਾਈ ਨੀ। ਜ਼ਰਾ ਤਾੜੀਆਂ ਵਜਾ ਦੋ ਸੋਹਣਿਓ, ਤਰੀਕਾਂ ਨੇੜੇ ਆ ਗਈਆਂ ਤੇ ਸਾਹੇ ਚਿੱਠੀ ਪਾਈ ਨੀ, ਪਾਈ ਨੀ। ਸ਼ਾਦੀਆਂ ਵਿਆਹਾਂ ਵਾਲੇ ਮੌਕਿਆਂ ਦੇ ਉੱਤੇ ਪਤਾ ਲੱਗਦਾ ਨੀ ਸੱਚੀ ਕੰਮ ਕਾਜ ਦਾ। ਨਾਲ ਨਾਲ ਵੱਟਦੇ ਆ ਲੱਡੂ, ਤੂੰ ਸਪੀਕਰਾਂ ਤੇ ਲਾ ਦੇ ਜ਼ਰਾ ਗਾਣਾ ਸਰਤਾਜ ਦਾ। ਵੇ ਜਿੰਦ ਮਾਹੀ ਜੇ ਚੜ੍ਹਨਾ, ਉਹ ਜਿੰਦ ਮਾਹੀ ਜੇ ਚੜ੍ਹਨਾ ਏ ਘੋੜੀ ਤਿਆਰੀ ਕਰ ਲੈ ਓਏ, ਤਿਆਰੀ ਕਰ ਲੈ, ਜਚੂਗੀ ਜੋੜੀ ਵੇ। ਇੱਕ ਪਲ ਬਹਿ ਜਾਣਾ, ਇੱਕ ਪਲ ਬਹਿ ਜਾਣਾ ਮੇਰੇ ਕੋਲ ਵੇ, ਤੇਰੇ ਮਿੱਠੜੇ ਲੱਗਦੇ ਬੋਲ।